ਜੀ ਨਿਊ ਹਾਲੈਂਡ ਸੱਤੀ ਤੀਹ T X model ਚ ਆ ਗਿਆ। ਮਾਡਲ ਕਿੰਨੇ ਆ ਜੀ?
ਮਾਡਲ ਪੰਜ ਹੈ।
ਟੂ ਸਪੀਡ ਆ। ਰੰਗ ਪੇਂਟ ਜੀ?
original tractor ਵੀਰੇ ਸਾਰਾ।
ਠੀਕ ਹੈ ਜੀ, ਰੰਗ ਪੇਂਟ ਦਾ ਪੂਰਾ ਹਾਂਜੀ।
T X model ਹੈਗਾ ਇਹ। ਪਚਵੰਜਾ ਹਾਰਸ ਪਾਵਰ ਆ।
ਪਚਵੰਜਾ ਹਾਰਸ ਪਾਵਰ ਚ ਆ ਗਿਆ। ਪੰਜਾਬ ਰੀਜਨਲ ਆ ਬਾਈ ਕਹਿੰਦਾ।
ਸਾਰੇ ਮਗਰਾੜ ਮੂੜ original ਨੇ ਸਾਰੇ ਵੀਰੇ।
ਮਗਰਾੜ ਮਗਰੂਟ ਦੇਖ ਸਕਦੇ ਹੋ ਕੰਡੀਸ਼ਨ। ਆ ਗਿਆ ਜੀ ਸੱਤ ਸੌ ਪੈਂਤੀ ਐਫ ਈ, ਚਾਰ ਮਾਡਲ ਆ।
ਚਾਰ ਮਾਡਲ
ਦੇਖ ਕੇ ਲੱਗਦਾ ਨਹੀਂ ਵੀ ਚਾਰ ਮਾਡਲ।
ਸਾਰਾ ਵੀ original ਆ।
ਪੂਰਾ ਸਾਫ ਆ।
ਸਾਰਾ original ਆ ਵੀਰੇ ਟਰੈਕਟਰ, ਖੁੱਲਿਆ ਖੱਲਾ ਹੈ ਨਹੀਂ ਟਰੈਕਟਰ ਤੱਕ, ਸੀਲ ਟਰੈਕਟਰ।
ਰੰਗ ਪੇਂਟ ਪੂਰਾ ਸਾਫ ਆ।
ਕਿਤੇ ਵੀ ਨਹੀਂ ਪੂਰਾ ਵੀ। ਜਮਾ ਸਾਰਾ।
ਇੱਕ ਸੌ ਪਚਵੰਜਾ।
ਛਿਆਨਵੇਂ ਮਾਡਲ ਹੈ ਜੀ।
ਛਿਆਨਵੇਂ ਮਾਡਲ, ਚੌਰਸ ਸੋਚ।
ਸਾਰਾ ਜੈਨੂਅਨ ਟਰੈਕਟਰ ਆ ਵੀਰੇ।
ਹਾਂਜੀ।
ਚਾਰੇ ਟਾਇਰ ਜਮਾ ਨਵੇਂ ਨੇ।
ਠੀਕ ਹੈ ਜੀ, ਟਾਇਰ ਬਿਲਕੁਲ ਨਵੇਂ ਆ ਬਾਈ ਚੌਕੜਾ।
ਹਾਂਜੀ।
ਇਹ ਆ ਗਿਆ ਜੀ ਪੀਬੀ ਤੇਰਾਂ ਸੰਗਰੂਰ ਦਾ ਨੰਬਰ। ਰੰਗ ਪੇਂਟ ਦੀ ਜੇ ਗੱਲਬਾਤ ਪੂਰਾ original ਹੈ ਜੀ।
ਸਾਰਾ original tractor ਵੀਰੇ।
ਮਗਰਾੜ ਮਗਰੂਟ ਵੀ ਨਾਲ ਦੋ ਪੰਦਰਾਂ ਦਾ ਡਿਮਾਂਡ ਹੈ।
ਸਾਰੇ ਜੈਨੂਅਨ। ਦੋ ਪੰਦਰਾਂ ਜੀ।
ਕਿੰਨੇ ਕੁ ਦਾ ਹੋ ਜੂਗਾ ਜੀ ਇਹ?
ਇਹਦੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ।
ਇੱਕ ਲੱਖ ਪਚਾਨਵੇਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ। ਬਹੁਤ ਲੰਮੇ ਟਾਈਮ ਤੋਂ ਬਾਈ Barnala Tractor Mandi ਤੇ ਆਏ ਆ ਤੇ ਬਾਈ ਨਾਲ ਕਰਾਉਣੇ ਆ ਗੱਲਬਾਤ, ਕਿੰਨੇ ਟਰੈਕਟਰ ਲੈ ਕੇ ਆਏ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਜੀ?
ਬਹੁਤ ਵਧੀਆ।
ਕਿੰਨੇ ਟਰੈਕਟਰ ਲੈ ਕੇ ਆਏ ਹੋ ਜੀ ਅੱਜ?
ਇਹ ਛੇ ਟਰੈਕਟਰ ਬਾਈ।
ਛੇ ਟਰੈਕਟਰ ਲੈ ਕੇ ਆਏ ਬਾਈ। ਸਭ ਤੋਂ ਪਹਿਲਾਂ ਬਾਈ ਦਿਖਾਉਣੇ ਆਪਾਂ ਬਾਈ ਦੇ ਟਰੈਕਟਰ, ਫਿਰ ਐਡਰੈਸ ਵਗੈਰਾ ਦੇਵਾਂਗੇ। ਸਾਹਮਣੇ ਆ ਗਿਆ ਜੀ ਨਿਊ ਹਾਲੈਂਡ ਸੱਤੀ ਤੀਹ T X model ਚ ਆ ਗਿਆ। ਮਾਡਲ ਕਿੰਨੇ ਆ ਜੀ?
ਮਾਡਲ ਪੰਜ ਹੈ ਜੀ।
ਪੰਜ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਚਾਰੇ ਵੀਰੇ ਐਮ ਆਰ ਐਫ ਸ਼ਕਤੀ ਲਾਈਫ ਦੇ ਨਵੇਂ ਹੈਗੇ।
ਚੌਕੜਾ ਟਾਇਰਾਂ ਦਾ ਨਵਾਂ ਬਾਈ, ਫਰੰਟ ਵਾਲੇ ਵੀ ਨਵੇਂ ਆ, ਬਾਈਕ ਵਾਲੇ ਵੀ, ਸੋਲਾਂ ਦੇ ਟਾਇਰਾਂ 'ਚ ਆ।
ਹਾਂਜੀ।
ਇਹ ਰੰਗ ਪੇਂਟ ਦੀ ਗੱਲਬਾਤ ਕਰੀਏ ਜੀ?
ਪੂਰਾ ਸਾਰਾ ਜੈਨੂਅਨ ਟਰੈਕਟਰ ਆ ਵੀਰੇ।
ਠੀਕ ਹੈ ਜੀ। ਸਿੰਪਲ ਸਟੀਅਰਿੰਗ?
ਸਿੰਪਲ ਸਟੀਅਰਿੰਗ ਆ ਵੀਰੇ।
ਸਿੰਪਲ ਸਟੀਅਰਿੰਗ, ਦੋ ਸਪੀਡ ਚ ਆ ਗਿਆ ਜੀ?
ਟੂ ਸਪੀਡ ਚ ਆਉਂਦਾ ਜੀ ਇਹ ਤਾਂ।
ਦੋ ਸਪੀਡ ਆ। ਰੰਗ ਪੇਂਟ ਜੀ?
original tractor ਵੀਰੇ ਸਾਰਾ।
ਠੀਕ ਹੈ ਜੀ, ਰੰਗ ਪੇਂਟ ਦਾ ਪੂਰਾ
ਹਾਂ। T X model ਹੈਗਾ ਇਹ।
ਹਾਂਜੀ।
ਪਚਵੰਜਾ ਹਾਰਸ ਪਾਵਰ ਆ।
ਪਚਵੰਜਾ ਹਾਰਸ ਪਾਵਰ ਚ ਆ ਗਿਆ। ਪੰਜਾਬ
ਸਾਰੇ ਮਗਰਾੜ ਮੂੜ original ਨੇ ਸਾਰੇ ਵੀਰੇ।
ਰੀਜਨਲ ਆ ਬਾਈ ਕਹਿੰਦਾ। ਮਗਰਾੜ ਮਗਰੂਟ ਦੇਖ ਸਕਦੇ ਹੋ ਕੰਡੀਸ਼ਨ।
ਹਾਂਜੀ।
ਪੂਰੀ ਕੋਕਾ ਪੀਸ ਕੰਡੀਸ਼ਨ ਆ। ਟਾਇਰ ਵੀ ਜਮਾ ਨਵੇਂ ਆ, ਰੁਪਈਆ ਲਾਉਣ ਦੀ ਲੋੜ ਨਹੀਂ ਤੁਹਾਨੂੰ।
ਸਾਰੇ ਐਮ ਆਰ ਐਫ ਦੇ ਵੀ ਸਾਰੇ
ਆਹ ਖੜਿਆ ਮਾਰ ਕੇ ਐਮ ਆਰ ਐਫ ਦੇ।
ਮਗਰਲੇ ਟਾਇਰਾਂ ਦੇ ਵੀ ਸਾਰੇ ਐਮ ਆਰ ਐਫ ਦੇ।
ਬਾਈਕ ਵਾਲੇ ਵੀ ਐਮ ਆਰ ਐਫ ਦੇ ਮਹਿੰਗੇ ਵਾਲੇ ਟਾਇਰ ਆ, ਵਧੀਆ ਕੰਪਨੀ ਦੇ ਟਾਇਰ ਆ।
ਸ਼ਕਤੀ ਲਾਈਫ ਦੇ ਟਾਇਰ ਨੇ।
ਠੀਕ ਹੈ ਜੀ। ਨੰਬਰ ਪੰਜਾਹ ਆ ਜੀ?
ਨੰਬਰ ਪੰਜਾਹ ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ ਹੈ, ਚੱਪਲ ਵਾਲੀ ਕਾਪੀ ਹੈ।
ਚਿੱਪ ਵਾਲੀ ਕਾਪੀ ਆ।
ਹਾਂਜੀ।
ਠੀਕ ਹੈ ਜੀ। ਤੇ ਡਿਮਾਂਡ ਕਿੰਨੀ ਕਰਦੇ ਹੋ ਜੀ?
ਡਿਮਾਂਡ ਵੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਹੈ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦਾ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਕਰੋਗੇ ਜੀ ਇਹ?
ਇਹ ਦਾਂਗੇ ਪੰਤਾਲੀ ਹਜ਼ਾਰ ਰੁਪਏ ਦਾ।
ਤਿੰਨ ਲੱਖ ਪੰਤਾਲੀ ਹਜ਼ਾਰ ਤੇ ਟਰੈਕਟਰ ਤੁਹਾਨੂੰ ਮਿਲ ਜੂ ਹਾਲੈਂਡ ਟੂ ਸਪੀਡ।
ਹਾਂਜੀ।
ਸਾਹਮਣੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਦੋ ਸਟਾਰ ਐਫ ਈ ਦੋ ਮਾਡਲ ਆ।
ਦੋ ਹਜ਼ਾਰ ਦੋ ਹਜ਼ਾਰ ਦੋ। ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਮਾਡਲ ਆ।
ਹਾਂਜੀ।
ਤੇ ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲਬਾਤ ਬਾਈਕ ਵਾਲੇ ਟਾਇਰ ਬਿਲਕੁਲ ਨਵੇਂ ਆ।
ਨਵੇਂ ਟਾਇਰ ਆ ਵੀਰੇ। ਹਾਂਜੀ, ਸਾਰਾ original ਟਰੈਕਟਰ ਆ।
ਤੇਰਾਂ ਦੇ ਟਾਇਰਾਂ ਰੀਜਨਲ ਹਜੇ ਤੱਕ ਬੱਬੂ, ਹਜੇ ਤੱਕ ਆ ਚਟਾ ਲੱਗੀਆਂ ਹੋਈਆਂ ਨੇ ਇੰਨੇ ਡਾਊਨ ਮਾਡਲ ਚ।
ਸਾਰਾ original ਟਰੈਕਟਰ। ਹਾਂਜੀ, ਮਗਰਾੜ ਮੂੜ ਰੈਂਬਰ ਰੰਬ ਸਾਰਾ
ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਬਈ ਤੁਸੀਂ, ਮਗਰਾੜ ਮਗਰੂੜ ਰਿੰਬਾ ਰੁੰਬਾ ਦਾ ਸਾਫ ਪਿਆ ਟਰੈਕਟਰ।
ਆ ਲੈਂਕਾਂ ਲੂੰਕਾਂ ਸਾਰੀਆਂ ਓਰੀਜਨਲ, ਜਿਹਨਾਂ ਗੋਲੀਆਂ ਵਾਲੀਆਂ original ਨੇ।
original ਆ, ਰੰਗ ਪੇਂਟ ਨਹੀਂ ਆਏ ਆ ਜਿਵੇਂ ਇੱਥੋਂ ਲਿਆ ਹੋਇਆ ਬਾਈ ਕਹਿੰਦਾ ਕਰਾ ਦਿੰਦੇ, ਪਰ original ਆ, ਜਿੰਨਾ ਵੀ ਹੈਗਾ original ਆ।
ਹਾਂ, original ਹੈ। ਹਾਂਜੀ,
ਇੰਡੀਕੇਟਰ ਵੀ ਚਾਰੇ ਲੱਗੇ ਹੋਏ ਆ ਟਰੈਕਟਰ ਦੇ, ਪੂਰੀ ਘੈਂਟ ਕੰਡੀਸ਼ਨ ਚ ਪਿਆ। ਇੰਜਨ ਗੇਅਰ ਦੀ ਜੇ ਗੱਲਬਾਤ ਕਰੀਏ?
ਪੂਰੀ ਫੁੱਲ ਗਾਰੰਟੀ ਹੈ ਵੀਰੇ, ਵਾਹ ਕੇ ਲੈ ਜਾਣਾ ਬੱਕਰੀ ਬੰਦੇ।
ਠੀਕ ਹੈ ਜੀ, ਤਸੱਲੀ ਆ ਕੰਮ।
ਹਾਂਜੀ ਹਾਂਜੀ।
ਤੇ ਦੋ ਮਾਡਲ ਆ, ਡਿਮਾਂਡ ਜੀ?
ਦੋ ਲੱਖ ਅੱਸੀ ਹਜ਼ਾਰ ਰੁਪਏ ਜੀ।
ਦੋ ਅੱਸੀ ਡਿਮਾਂਡ ਆ।
ਹਾਂਜੀ,
ਇਹ ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਦੋ ਲੱਖ ਪਚਵੰਜਾ ਹਜ਼ਾਰ ਦਾ ਜੀ।
ਦੋ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ ਬਈ ਤੁਹਾਨੂੰ ਅੱਠ ਸੌ ਪਚਵੰਜਾ ਮਿਲ ਜੂ। ਸਾਹਮਣੇ ਆ ਗਿਆ ਜੀ ਮਹਿੰਦਰਾ ਪੰਜ ਸੌ ਪਚੱਤਰ ਆ ਗਿਆ, ਟੌਪ ਮਾਡਲ ਵਾਲਾ ਟਰੈਕਟਰ ਆ ਗਿਆ ਇਹ, ਡਬਲ ਪੰਪ ਪਾਵਰ ਸਟੀਅਰਿੰਗ, ਪੰਜ ਸੌ ਪਚੱਤਰ D I X P plus ਵਾਲਾ ਆ ਗਿਆ,
ਹਾਂਜੀ, ਪੰਜ ਸੌ ਪਝੱਤਰ X P plus, ਹਾਂਜੀ, ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਆ, ਟੌਪ ਵਾਲਾ ਮਾਡਲ ਆ ਗਿਆ ਇਹ, ਪੰਜਾਬ ਨੰਬਰ ਆ।
ਹਾਂਜੀ,
ਇਹ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਨਾਲ ਦੀ ਟਾਇਰ ਸੱਤ ਸੌ ਘੰਟੇ ਚੱਲਿਆ ਵੀਰੇ ਟਰੈਕਟਰ ਸਾਰਾ ਜੀ।
ਸੱਤ ਸੌ ਘੰਟੇ ਟਰੈਕਟਰ ਚੱਲਿਆ, ਨਾਲ ਦੇ ਟਾਇਰਾਂ 'ਚ ਆ, ਪੂਰਾ ਸਾਫ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਆ, ਪੂਰਾ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ।
ਇੱਕੀ ਮਾਡਲ ਹੈ ਵੀਰੇ, ਸਾਰੇ ਮਾਰ ਕੇ ਵੀ ਇੱਕੀ ਦੇ ਇੱਕੀ ਆ ਪਿਓਰ।
ਠੀਕ ਹੈ ਜੀ, ਪਿਓਰ ਇੱਕੀ ਦਾ ਟਰੈਕਟਰ ਆ ਬਈ ਇਹ, ਦੇਖ ਸਕਦੇ ਹੋ ਕੰਡੀਸ਼ਨ ਪੂਰੀ ਸੋਹਣੀ ਕੰਡੀਸ਼ਨ ਆ, ਡਬਲ ਪੰਪ ਆ, ਪਾਵਰ ਸਟੀਅਰਿੰਗ ਆ।
ਹਾਂਜੀ,
ਤੇ ਮਾਡਲ ਜੀ ਇਹ ਇੱਕੀ ਆ ਗਿਆ, ਤੇਰਾਂ ਦੇ ਟਾਇਰ ਆ, B K T commander ਵਾਲੇ ਟਾਇਰ ਆ ਗਏ ਬਈ ਮਹਿੰਗੇ ਵਾਲੇ, ਨਾਲ ਦੀ ਟਾਇਰ ਆ, ਫਰੰਟ ਵਾਲੇ ਛੇ ਪੰਜਾਹ ਦੇ ਟਾਇਰ ਆ।
ਇੱਕੀ ਮਾਡਲ ਜੀ। ਮੂਹਰਲੇ ਛੇ ਪੰਜਾਹ ਦੇ ਆ ਜੀ।
ਤੇ ਡਿਮਾਂਡ ਜੀ ਇਹਦੀ?
ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ ਜੀ।
ਪੰਜ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ। ਕਿੰਨੇ ਦਾ ਹੋ ਜੂ ਇਹ ਜੀ?
ਇਹ ਪੰਜ ਲੱਖ ਵੀਹ ਹਜ਼ਾਰ ਦਾ।
ਪੰਜ ਲੱਖ ਵੀਹ ਹਜ਼ਾਰ ਦਾ ਟਰੈਕਟਰ ਹੋ ਜੂ, ਇਹ ਤੇ ਲੋਨ ਹੋ ਜੂ ਜੀ?
ਇਹ ਤੇ ਲੋਨ ਹੋ ਜਾਊਗਾ ਜੀ।
ਠੀਕ ਹੈ ਜੀ, ਲੋਨ ਵੀ ਕਰਵਾ ਦੂਗਾ ਜੀ ਕਹਿੰਦਾ।
ਹਾਂਜੀ,
ਸਵਰਾਜ ਆ ਗਿਆ ਜੀ ਸੱਤ ਸੌ ਪੈਂਤੀ ਐਫ ਈ, ਚਾਰ ਮਾਡਲ ਆ, ਦੇਖ ਕੇ ਲੱਗਦਾ ਨਹੀਂ ਵੀ ਚਾਰ ਮਾਡਲ, ਕੰਡੀਸ਼ਨ ਦਾ ਪੂਰਾ ਸਾਫ ਆ।
ਚਾਰ ਮਾਡਲ ਹੈ ਜੀ। ਸਾਰਾ ਵੀ original ਆ, ਸਾਰਾ original ਆ ਵੀਰੇ ਟਰੈਕਟਰ, ਖੁੱਲਿਆ ਖੱਲਾ ਹੈ ਨਹੀਂ ਟਰੈਕਟਰ ਤੱਕ, ਸੀਲ ਟਰੈਕਟਰ,
ਦੇਖ ਸਕਦੇ ਹੋ ਕੰਡੀਸ਼ਨ ਚੈੱਕ ਕਰਾਉਣਾ ਤੁਹਾਨੂੰ ਵਿੱਚੋਂ ਖੋਲ ਕੇ ਟਰੈਕਟਰ ਦੀ, ਦੇਖੋ ਬਈ ਕੰਡੀਸ਼ਨ
ਸਾਰਾ ਸੀਲ ਟਰੈਕਟਰ ਹੈ,
ਬਈ, ਰੰਗ ਪੇਂਟ ਪੂਰਾ ਸਾਫ ਆ ਟਰੈਕਟਰ ਨਾ, ਦੇਖਣ ਨੂੰ ਅਗਲੇ ਨੂੰ ਐਂ ਲੱਗਦਾ ਵੀ ਜਿਵੇਂ ਪੇਂਟ ਹੋਇਆ ਹੋਇਆ ਹੁੰਦਾ।
ਕਿਤੇ ਵੀ ਨਹੀਂ ਭੋਰਾ ਵੀ, ਜਮਾ ਸਾਰਾ ਜੈਨੂਅਨ ਆ, ਢੱਕਣਾ ਦੇ ਨਾ, ਇਹ original ਆ, ਸਾਰਾ ਜੈਨੂਅਨ ਆ।
ਬਾਈ ਕਹਿੰਦਾ ਜੈਨੂਅਨ ਆ ਟਰੈਕਟਰ, ਰੰਗ ਪੇਂਟ ਤੇ ਹੀ ਬੜਾ ਸਾਫ ਆ ਟਰੈਕਟਰ ਇਹ।
ਸਾਰਾ ਮਗਰਾੜ ਮੂੜ ਦੇਖੋ ਵੀਰੇ,
ਪੰਦਰਾਂ ਮਾਡਲ ਨੂੰ ਮਾਤ ਪਾਉਂਦਾ ਗਾ। ਮਗਰਾੜ ਮਗਰੂੜ ਵੀ ਨਾਲ ਦੀ ਆ ਬਈ,
ਸਾਰਾ original genuine tractor ਵੀਰੇ,
ਜੈਨੂਅਨ ਆ ਜਮਾ ਬਾਈ ਕਹਿੰਦਾ ਰੀਜਨ ਵਾਲਾ। ਤੇ ਇੰਡੀਕੇਟਰ ਵੀ ਨਾਲ ਦੇ ਬਈ ਚਾਰੇ ਸਹੀ ਸਲਾਮਤ ਲੱਗਿਆ।
ਨਾਲ ਦੇ ਵੀਰੇ, ਸਾਰਾ ਕੁਝ original ਨਾਲ ਦਾ
ਜਿਹੜੀ ਬਾਂਗਰ ਲਾਈਟ ਲਾ ਕੇ ਦਿੰਦੇ ਏਜੰਸੀ ਵਾਲੇ, ਉਹ ਵੀ ਨਾਲ ਦੀ ਲੱਗੀ ਹੋਈ ਆ ਹਜੇ ਤੱਕ।
ਆ ਵੀ ਨਾਲ ਦੀ ਹੈ ਵੀਰੇ।
ਤੇ ਮਾਡਲ ਇਹ ਚਾਰ ਆ ਗਿਆ ਜੀ, ਚਾਰ ਮਾਡਲ ਆ ਜੀ।
ਹਾਂਜੀ, ਚਾਰ
ਟਾਇਰਾਂ ਦੀ ਗੱਲਬਾਤ ਕਰੀਏ ਜੀ,
ਟਾਇਰ ਵੀਰੇ ਮਗਰ ਨੱਬੇ ਪਏ, ਮੂਹਰੇ ਨੱਬੇ,
ਫਰੰਟ ਵਾਲੇ ਬਿਲਕੁਲ ਨਵੇਂ ਆ, ਬੈਕ ਵਾਲੇ ਨੱਬੇ ਪੈਸੇ ਟਾਇਰ ਆ। ਤੇ ਇਹ ਵੀ ਆ ਗਿਆ ਟਰੈਕਟਰ ਪੰਜਾਬ ਨੰਬਰ ਆ।
ਗੁੜੀਅਰ ਬਾਜਰਾ। ਹਾਂਜੀ, ਡਿਮਾਂਡ ਜੀ ਦੋ ਲੱਖ ਸੱਤਰ ਹਜ਼ਾਰ ਰੁਪਈਆ ਜੀ।
ਡਿਮਾਂਡ ਜੀ ਇਹਦੀ? ਦੋ ਲੱਖ ਸੱਤਰ ਹਜ਼ਾਰ ਦਾ ਡਿਮਾਂਡ ਆ। ਕਿੰਨੇ ਕੁ ਦਾ ਹੋ ਜੂ ਇਹ ਜੀ?
ਢਾਈ ਕੁ ਲੱਖ ਰੁਪਈਆ ਦੇ ਦਾਂਗੇ ਜੀ।
ਢਾਈ ਲੱਖ ਚ ਟਰੈਕਟਰ ਬਈ ਤੁਸੀਂ ਲੈ ਜਾਓ, ਛਾਤਰੀ ਵੀ ਮਿਲ ਜੂ, ਡੰਡਾ ਫੱਟੀ ਤਾਂ ਦਿੰਨੇ ਦਿੰਦੇ ਆ।
ਛਾਤਰੀ ਹੁਤਰੀ ਸਾਰਾ ਕੁਝ ਨਾਲ ਹੈਗਾ ਜੀ ਇਹਦੇ। ਹਾਂਜੀ ਹਾਂਜੀ,
ਸਾਹਮਣੇ ਆ ਗਿਆ ਜੀ ਅੱਠ ਸੌ ਪਚਵੰਜਾ, ਛਿਆਨਵੇਂ ਮਾਡਲ, ਚੌਰਸ ਸੋਚ,
ਛਿਆਨਵੇਂ ਮਾਡਲ ਹੈ ਜੀ।
ਸਾਰਾ ਜੈਨੂਅਨ ਟਰੈਕਟਰ ਆ ਵੀਰੇ।
ਹਾਂਜੀ।
ਚਾਰੇ ਟਾਇਰ ਜਮਾਂ ਨਵੇਂ ਨੇ।
ਠੀਕ ਹੈ ਜੀ, ਟਾਇਰ ਬਿਲਕੁਲ ਨਵੇਂ ਆ ਬਾਈ।
ਹਾਂਜੀ ਹਾਂਜੀ।
ਚੌਕੜਾ। ਇਹ ਆ ਗਿਆ ਜੀ ਪੀਬੀ ਤੇਰਾਂ ਸੰਗਰੂਰ ਦਾ ਨੰਬਰ। ਰੰਗ ਪੇਂਟ ਦੀ ਜੇ ਗੱਲਬਾਤ ਕਰੀਏ?
ਸਾਰਾ original ਟਰੈਕਟਰ ਆ ਵੀਰੇ।
ਪੂਰਾ original ਹੈ ਜੀ।
ਹਾਂਜੀ ਹਾਂਜੀ, ਸਾਰੇ ਜੈਨੂਅਨ ਨਾਲ ਦੇ ਵੀਰੇ।
ਮਗਰਾੜ ਮਗਰੂੜ ਵੀ ਨਾਲ ਦੀ ਆ? ਨਾਲ ਦੇ ਆ ਬਾਈ ਕਹਿੰਦਾ ਮਗਰਾੜ ਮਗਰੂੜ।
ਹਾਂਜੀ।
ਇਹ ਫਸਟ ਓਨਰ ਆ ਨਾ ਜੀ?
ਇਹ ਫਸਟ ਓਨਰ ਆ ਜੀ।
ਫਸਟ ਓਨਰ ਆ। ਇਹ ਕਿਸੇ ਜ਼ਿਮੀਂਦਾਰ ਭਰਾ ਦੇ ਘਰੋਂ ਆਇਆ, ਘਰੇਲੂ ਟਰੈਕਟਰ।
ਹਾਂਜੀ।
ਮਾਡਲ ਆ ਗਿਆ ਛਿਆਨਵੇਂ, ਡਿਮਾਂਡ ਜੀ?
ਦੋ ਪੰਦਰਾਂ ਜੀ।
ਦੋ ਪੰਦਰਾਂ ਡਿਮਾਂਡ ਹੈ। ਕਿੰਨੇ ਕੁ ਦਾ ਹੋ ਜੂ ਬਈ ਇਹ ਕੱਚ ਕੇ ਜੀ?
ਇਹ ਦੇ ਦਾਂਗੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ।
ਇੱਕ ਲੱਖ ਪਚਾਨਵੇਂ ਹਜ਼ਾਰ ਚ ਬਾਈ ਅੱਠ ਸੌ ਪਚਵੰਜਾ ਟਰੈਕਟਰ ਤੁਸੀਂ ਲੈ ਜਿਓ। ਸਾਹਮਣੇ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ ਡੀਆਈ ਭੂਮੀ ਪੁੱਤਰਾ, ਹਾਈ ਟੈਕ ਚ ਆ ਗਿਆ ਜੀ।
ਦੋ ਹਜ਼ਾਰ ਸੱਤ ਮਾਡਲ ਹੈ। ਦੋ ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਦੋ ਹਜ਼ਾਰ ਸੱਤ ਵੀਰੇ।
ਦੋ ਹਜ਼ਾਰ ਸੱਤ ਮਾਡਲ ਆ।
ਹਾਂਜੀ।
ਟਾਇਰਾਂ ਦੀ ਇਹ ਗੱਲਬਾਤ ਕਰੀਏ ਜੀ?
ਟਾਇਰ ਹੈਗੇ ਸੱਤਰ ਕੁ ਪੈਸੇ ਮਗਰਲੇ ਵੀਰੇ, ਮੂਹਰੇ ਵੀ ਸੱਤਰ ਅੱਸੀ ਪੈਸੇ ਟਾਇਰ ਹੈਗਾ ਜੀ।
ਫਰੰਟ ਵਾਲੇ ਅੱਸੀ ਪੈਸੇ ਆ ਜੀ ਬੀਕੇਟੀ ਕਮਾਂਡਰ ਦੇ, ਬੈਕ ਵਾਲੇ ਟਾਇਰ ਵੀ ਬੀਕੇਟੀ ਦੇ ਆ।
ਹਾਂਜੀ।
ਤੇ ਇਹ ਬਾਰਾਂ ਦੇ ਟਾਇਰਾਂ 'ਚ ਆ ਜਾਂਦਾ ਟਰੈਕਟਰ।
ਹਾਂਜੀ ਹਾਂਜੀ ਹਾਂਜੀ।
ਇਹ ਆ ਗਿਆ ਜੀ ਬਠਿੰਡਾ ਨੰਬਰ ਪੀਬੀ ਤਿੰਨ।
ਹਾਂਜੀ ਹਾਂਜੀ।
ਤੇ ਮਗਰਾੜ ਮਰੂੜ ਵੀ ਨਾਲ ਦੀ ਆ ਬਾਈ?
ਸਾਰੇ ਰੀਨਲ ਲਈ ਵੀਰੇ ਸਾਰਾ ਕੁਛ।
original ਆ ਬਾਈ ਕਹਿੰਦਾ ਮਗਰਾੜ ਮਗਰੂੜ, ਡੰਡਾ ਪੱਟੀ ਡਰਾਈਵਰ ਸਾਰੇ ਟਰੈਕਟਰਾਂ ਨਾਲ ਨਹੀਂ ਮਿਲੂਗੀ?
ਨਾਲ ਦੇ ਸਾਰਾ ਕੁਝ ਨਾਲ ਮਿਲੂਗਾ।
ਠੀਕ ਹੈ ਜੀ, ਮਗਰਾੜਾ ਮਗਰੂੜਾਂ ਦਾ ਵੀ ਵਧੀਆ ਪਿਆ ਟਰੈਕਟਰ। ਤੇ ਮਾਡਲ ਜੀ ਇਹ?
ਮਾਡਲ ਹੈਗਾ ਦੋ ਹਜ਼ਾਰ ਸੱਤ ਜੀ।
ਦੋ ਹਜ਼ਾਰ ਸੱਤ ਮਾਡਲ ਆ ਟਰੈਕਟਰ। ਡਿਮਾਂਡ ਕਿੰਨੀ ਕਰਦੇ ਹੋ ਜੀ?
ਦੋ ਸੱਤਰ ਜੀ।
ਦੋ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਇਹ ਦੋ ਸੌ ਪੈਂਹਠ ਆ ਗਿਆ ਜੀ ਡੀਆਈ ਦਾ। ਕਿੰਨੇ ਕੁ ਦਾ ਹੋ ਜੂ ਇਹ ਜੀ?
ਹਾਂਜੀ। ਇਹ ਦੇ ਦਾਂਗੇ ਢਾਈ ਲੱਖ ਰੁਪਏ ਜੀ।
ਢਾਈ ਲੱਖ ਦੇ ਟਰੈਕਟਰ ਬਈ ਤੁਸੀਂ ਲੈ ਜਿਓ। ਤੇ ਹੁਣ ਐਡਰੈਸ ਦੱਸ ਦਿਓ, ਪਿੰਡ ਜੀ ਕਿਹੜਾ ਆਪਣਾ?
ਖੁੱਡੀ ਕਲਾਂ ਵੀਰੇ।
ਖੁੱਡੀ ਕਲਾਂ ਪਿੰਡ ਆ ਜੀ। ਮੰਡੀ ਤੋਂ ਬਿਨਾਂ ਟਰੈਕਟਰ ਪਿੰਡ ਹੀ ਹੁੰਦੇ ਆ ਜੀ?
ਹਾਂਜੀ। ਘਰੇ ਹੁੰਦੇ ਆ ਵੀਰੇ।
ਠੀਕ ਆ ਜੀ।
ਹਾਂਜੀ।
ਤੇ ਜੇ ਪੁਰਾਣਾ ਟਰੈਕਟਰ ਕਿਸੇ ਵੀਰ ਭਰਾ ਨੇ ਵਿੱਚ ਕਟਾਉਣਾ ਜੀ?
ਕੱਟ ਲਾਂਗੇ ਵੀਰੇ।
ਠੀਕ ਆ ਜੀ। ਉਹ ਜਿਵੇਂ ਟੌਪ ਮਾਡਲ ਵਾਲਾ ਆ ਗਿਆ, ਉਹ ਤੇ ਲੋਨ ਹੋ ਲੋਨ ਦੀ ਸੁਵਿਧਾ ਵੀ ਹੈਗੀ ਆ।
ਉਹ ਸਾਰਾ ਉਹ ਤੇ ਲੋਨ ਲੋਨ ਵੀ ਹੋ ਜੂਗਾ ਤੇ। ਹਾਂਜੀ ਹਾਂਜੀ।
ਕੰਟੈਕਟ ਨੰਬਰ ਜੀ ਆਪਣਾ?
ਅਠਾਨਵੇਂ ਇੱਕ ਸੌ ਬਿਆਲੀ ਬਿਆਲੀ ਅੱਠ ਸੌ ਇੱਕੀ।
ਹਾਂਜੀ। ਠੀਕ ਹੈ ਜੀ, ਧੰਨਵਾਦ ਬਾਈ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।